ਜੋਤਸ਼ੀ ਜੀ ਮਹਾਰਾਜ, ਆਹ ਕੱਢਣ ਲੱਗੇ ਆਂ ਅਸੀਂ ਤੁਹਾਡੀ ਕਿਤਾਬ, ਇਹਦੇ ਕੰਨੀ ਜਰਾ ਧਿਆਨ ਮਾਰ ਲਿਓ। ਅਸੀਂ ਤੁਹਾਡੇ ਵਾਂਗ ਜਨਮ ਪੱਤਰੀਆਂ ਵੀ ਬਣਾਉਣੀਆਂ, ਅਸੀਂ ਉਸ ਇੱਕ ਬੱਚੇ ਨੂੰ ਪੈਦਾ ਕਰਨਾ ਹੈ। ਤੁਸੀਂ ਕਿੱਡਾ ਪਖੰਡ ਲੋਕਾਂ ਦੇ ਨਾਲ ਰਚਦੇ ਆ, ਉਹ ਸਾਰਾ ਕੁਝ ਅਸੀਂ ਤੁਹਾਨੂੰ ਵਿਖਾਉਣ ਲੱਗੇ ਆ। ਆਜੋ ਆਪਾਂ ਜਨਮ ਪੱਤਰੀ ਬਣਾਈਏ, ਇੱਕ ਸ਼ਹਿਰ ਦਾ ਨਕਸ਼ਾ ਬਣਾ ਕੇ। ਇਹਨਾਂ ਜੋਤਸ਼ੀਆਂ ਦੇ ਅਨੁਸਾਰ ਆਪਾਂ ਸਾਰਾ ਕੁਝ ਕਰਨਾ ਹੈ ਤਾਂ ਕਿ ਇਹਨਾਂ ਦੇ ਝੂਠ ਨੂੰ ਆਪਾਂ ਬਿਲਕੁਲ ਨੰਗਾ ਕਰ ਸਕੀਏ, ਸਧਾਰਨ ਲੋਕ ਵੀ ਇਹ ਸਮਝ ਸਕਣ ਵੀ ਸਾਡੇ ਨਾਲ ਕਿੱਡਾ ਪਖੰਡ ਕਰਦੇ ਆ ਇਹ ਲੋਕ। ਹੁਣ ਜਨਮ ਸਮਾਂ ਇਹਦਾ ਰੇਲਵੇ ਸਟੇਸ਼ਨ ਤੇ ਜਿਹੜਾ ਜੰਮਣ ਦਾ ਹੈ, ਆਪਾਂ ਪਹਿਲਾਂ ਸਮੇਂ ਨੂੰ ਤੱਕੜੀ 'ਚ ਪਾਈਏ ਵੀ ਸਮਾਂ ਕੀ ਠੀਕ ਹੋ ਸਕਦਾ ਹੈ। ਜੋਤਿਸ਼ ਕਹਿੰਦਾ ਹੈ ਕਿ ਕਿਸੇ ਵੀ ਬੱਚੇ ਦੀ ਠੀਕ ਜਨਮ ਪੱਤਰੀ ਬਣਾਉਣ ਵਾਸਤੇ 30 ਸੈਕਿੰਡ ਤੱਕ ਦੀ, ਮਿੰਟ ਦੀ ਨਹੀਂ, ਕਈ ਵਾਰੀ ਭੁਲੇਖਾ ਹੁੰਦਾ ਵੀ ਸ਼ਾਇਦ ਮਿੰਟ ਕਹਿਤਾ, ਮਿੰਟ ਨਹੀਂ, 30 ਸੈਕਿੰਡ ਤੱਕ ਦੀ ਜਾਣਕਾਰੀ ਹੋਣੀ ਜ਼ਰੂਰੀ। ਜੋਤਸ਼ੀ ਜੀ, ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੈ? ਤੁਸੀਂ ਆਪਦੀਆਂ ਆਪਦੀਆਂ ਘੜੀਆਂ ਹੀ ਦੇਖ ਲਓ ਵੀ ਤੁਹਾਡੀਆਂ ਘੜੀਆਂ ਤੇ ਕੀ ਟਾਈਮ ਹੈ ਤੇ ਦੂਜਿਆਂ ਦੀਆਂ ਤੇ ਕੀ ਆ ਜਿਹੜੇ ਕੋਲੇ ਬੈਠੇ ਆ। ਜਦੋਂ ਆਪਾਂ ਟਾਈਮ ਦੇਖਦੇ ਆ, ਆਪਾਂ ਨੂੰ ਪਤਾ ਹੈ, ਹੁਣ ਇਸ ਵੇਲੇ 9 ਵਜੇ ਹੋਏ ਆ, ਕਿਸੇ ਦੀ ਘੜੀ ਤੇ 9 ਵੱਜ ਕੇ 5 ਮਿੰਟ ਵੀ ਹੋਏ ਆ, ਕਿਸੇ ਦੀ ਘੜੀ ਤੇ 9 ਵੱਜ ਕੇ 2 ਮਿੰਟ ਵੀ ਹੈ ਤੇ ਕਿਸੇ ਦੇ 1-2 ਮਿੰਟ ਰਹਿੰਦੇ ਵੀ ਹੈ। ਤੇ ਫਿਰ ਮੇਰੇ ਪਿਆਰਿਓ ਲੋਕੋ, ਮੇਰਾ ਤੁਹਾਨੂੰ ਸਵਾਲ ਹੈ ਵੀ ਤੁਸੀਂ ਕਿਹੜੀ ਘੜੀ ਫਿਰ ਹਸਪਤਾਲ ਲੈ ਕੇ ਜਾਂਦੇ ਆ ਜਿਹੜੀ 30 ਸੈਕਿੰਡ ਤੱਕ ਦੀ ਕੈਲਕੂਲੇਸ਼ਨ ਕਰਕੇ, ਗਿਣਤੀ ਕਰਕੇ ਤੁਹਾਨੂੰ ਦੱਸਦੀ ਹੈ? ਇਹ ਡਫੂੰਗ ਨਹੀਂ ਤੁਹਾਡੇ ਨਾਲ? ਆਪਾਂ ਅਗਲੀ ਗੱਲ ਕਰੀਏ ਜਨਮ ਸਮੇਂ ਦੀ। ਜਨਮ ਸਮੇਂ ਦਾ ਮਿੰਟ ਜਾਂ ਸੈਕਿੰਡ ਦਾ ਟੱਚ ਕਦੇ ਵੀ ਕਿਸੇ ਬੱਚੇ ਦੇ ਜਨਮ ਤੇ ਲੱਗ ਹੀ ਨਹੀਂ ਸਕਦਾ, ਨਾ ਹੀ ਇਹਨਾਂ ਮੁਤਾਬਕ, ਜੋਤਸ਼ੀਆਂ ਮੁਤਾਬਕ, ਤੇ ਨਾ ਹੀ ਆਪਣੇ ਮੁਤਾਬਕ ਆਪਾਂ ਨਹੀਂ ਲਾ ਸਕਦੇ। ਕਾਰਨ ਕੀ ਹੈ? ਕਿਉਂਕਿ ਜਨਮ ਦਾ ਸਮਾਂ ਇੱਕ ਲੰਬਾ ਸਮਾਂ ਹੈ। ਬੱਚਾ ਮਾਂ ਦੇ ਪੇਟ ਚੋਂ ਬਾਹਰ ਆਉਂਦਾ ਹੈ, ਉਸ ਤੋਂ ਬਾਅਦ ਨਾੜੂਆ ਕੱਟਿਆ ਜਾਂਦਾ ਹੈ, ਉਸ ਤੋਂ ਬਾਅਦ ਸਾਹ ਕਿਰਿਆ ਚਾਲੂ ਹੁੰਦੀ ਹੈ। ਤੁਸੀਂ ਕਿਹਨੂੰ ਜਨਮ ਕਹੋਗੇ ਜੋਤਸ਼ੀ ਜੀ? ਤੁਹਾਡੀਆਂ ਸਾਰੀਆਂ ਕਿਤਾਬਾਂ ਇਹਦੇ ਤੇ ਪਾਟੋ ਧਾੜ ਹੋਈਆਂ, ਮੈਂ ਪੜ੍ਹੀਆਂ ਖੁਦ। ਕੁਝ ਕਹਿੰਦੀਆਂ ਅੰਗ ਬਾਹਰ ਆਏ ਤੋਂ ਜਨਮ ਗਿਣਿਆ ਜਾਊ, ਕੁਝ ਜੋਤਸ਼ੀ ਕਹਿੰਦੇ ਆ ਨਾੜੂਆ ਕੱਟਣ ਨੂੰ ਅਸੀਂ ਤਾਂ ਜਨਮ ਗਿਣਾਂਗੇ, ਤੇ ਤੀਜਾ ਕਹਿੰਦਾ ਮੈਂ ਤਾਂ ਸਾਹ ਕਿਰਿਆ ਚੱਲਣ ਨੂੰ ਜਨਮ ਗਿਣੂੰਗਾ, ਨਾੜੂਆ ਤਾਂ ਮਰੇ ਦਾ ਵੀ ਕੱਟਣਾ ਪੈਣਾ ਹੈ। ਤੇ ਤੁਸੀਂ 30 ਸੈਕਿੰਡ ਵਾਲੀ ਸਾਨੂੰ ਗੱਲ ਤਾਂ ਲਾਗੂ ਕਰਕੇ ਵਿਖਾਓ। ਇਹਨਾਂ ਤਿੰਨਾਂ ਕਿਰਿਆਵਾਂ 'ਚ 3-4 ਮਿੰਟ ਦਾ ਅੰਤਰ ਹੈ। ਤੁਸੀਂ ਕਿੱਥੇ ਲਾਗੂ ਕਰੋਗੇ? ਸਾਨੂੰ ਟੱਚ ਲਾ ਕੇ ਵਿਖਾਓ ਤੇ ਮੈਂ ਤੁਹਾਨੂੰ ਤੁਹਾਡੀਆਂ ਕਿਤਾਬਾਂ ਵਿਖਾਉਣਾ ਜਿਹੜੀਆਂ ਇਹ ਕਹਿੰਦੀਆਂ ਵੀ ਵੱਖਰੀ ਵੱਖਰੀ ਵਿਚਾਰਧਾਰਾ ਦਿੰਦੀਆਂ। 3-4 ਮਿੰਟ ਦਾ ਤਾਂ ਤੁਹਾਡੀ ਮੁੱਢਲੀ ਇਕਾਈ 'ਚ ਹੀ ਨੁਕਸ ਹੈ, ਇਹਨੂੰ ਪਹਿਲਾਂ ਨੋਟ ਕਰ ਲਓ ਕਿਰਪਾ ਕਰਕੇ। ਉਹ 10% ਕਾਰਨ ਹੈ, ਪਰ ਤੁਸੀਂ ਜਾਣਦੇ ਆ ਜੋਤਸ਼ੀ ਜੀ ਵੀ 20-25% ਕਾਰਨ ਤੁਹਾਡਾ ਹੈ ਇਹਨਾਂ ਵੱਡੇ ਆਪਰੇਸ਼ਨਾਂ ਦੇ ਮਗਰ। ਹੁਣ ਕੀ ਹੈ, ਤੁਸੀਂ ਉਸ ਔਰਤ ਨੂੰ ਇਹ ਨਹੀਂ ਸਮਝਾਉਂਦੇ ਵੀ ਬੱਚੇ ਨੂੰ ਪੂਰਾ ਜਨਮ ਲੈਣ ਦਿਓ। ਤੁਸੀਂ ਜਦੋਂ ਆਉਂਦੀ ਹੈ ਡਰੀ ਹੋਈ ਤਾਂ ਵਿਚਾਰੀ ਪਹਿਲਾਂ ਹੀ ਹੁੰਦੀ ਹੈ, ਉਹਨੂੰ ਹੋਰ ਡਰਾਉਂਦੇ ਆ ਵੀ ਭੁੱਲ ਗਏ ਮਾਵੇਂ, ਜੇਕਰ ਤੂੰ ਬੱਚੇ ਨੂੰ ਉਦੋਂ ਪੈਦਾ ਕਰ ਲਿਆ ਨਾ ਜਦੋਂ ਡਾਕਟਰ ਨੇ ਕਿਹਾ, ਉਦੋਂ ਤਾਂ ਬੱਚਾ ਮੰਗਲੀਕ ਪੈਦਾ ਹੋਊਗਾ।
ਹੁਣ ਮੰਗਲੀਕ ਇਹਨਾਂ ਨੂੰ ਕਿਹਨੇ ਦੱਸਿਆ? ਇਹ ਆਪਾਂ ਮਗਰੋਂ ਇੱਕ ਜਨਮ ਕੁੰਡਲੀ ਬਣਾਉਣੀ ਮੰਗਲੀਕ ਦੀ, ਉਹਦੇ 'ਚ ਪਤਾ ਲੱਗੂਗਾ ਵੀ ਮੰਗਲੀਕ ਬੱਚਾ ਕਿਵੇਂ ਹੁੰਦਾ। ਆਪਾਂ ਇਹਨਾਂ ਨੇ ਜਦੋਂ ਡਰਾਇਆ ਤੇ ਉਹਦਾ ਮੱਥਾ ਠਣਕਦਾ ਵੀ ਜੇਕਰ ਮੰਗਲੀਕ ਹੋਇਆ ਨਾ ਬੱਚਾ ਪੈਦਾ ਤੇ ਵਿਆਹ ਦਾ ਬੜਾ ਝੰਜਟ ਪਊ। ਫਿਰ ਉਹ ਜੋਤਸ਼ੀ ਨੂੰ ਕਹਿੰਦੀ ਆ, ਜੋਤਸ਼ੀ ਜੀ, ਤੁਸੀਂ ਫਿਰ ਆਪਣਾ ਟਾਈਮ ਦੇ ਦਿਓ, ਜਿਹੜਾ ਟਾਈਮ ਤੁਸੀਂ ਦੱਸੋਗੇ ਅਸੀਂ ਬੱਚਾ ਹੀ ਉਦੋਂ ਪੈਦਾ ਕਰ ਲੈਂਦੇ ਹਾਂ। ਤੇ ਫਿਰ ਜੋਤਸ਼ੀ ਨੂੰ ਇਹ ਯਕੀਨ ਨਹੀਂ ਕਿ ਬੱਚਾ ਕਿਹੜੇ ਦਿਨ ਪੈਦਾ ਹੋਣਾ ਹੈ, ਜਿਹੜੇ ਦਿਨ ਪੈਦਾ ਹੋਣਾ ਮੈਂ ਉਸ ਦਿਨ ਤੱਕ ਦੀ ਉਡੀਕ ਕਰ ਲਾਂ, ਨਹੀਂ, ਕਿਉਂਕਿ ਡਾਕਟਰ ਨੇ ਦਿਨ ਗਿਣ ਕੇ ਦੱਸਿਆ, ਮੱਝ ਦਾ ਬੱਚਾ ਮਾਂ ਦੇ ਪੇਟ ਦੇ ਵਿੱਚ 310 ਦਿਨ ਰਹਿੰਦਾ ਹੈ, ਗਾਂ ਦਾ ਬੱਚਾ ਆਪਦੀ ਮਾਂ ਦੇ ਪੇਟ 'ਚ 285 ਦਿਨ ਰਹਿੰਦਾ ਹੈ। ਅਸੀਂ ਆਪਦੀ ਮਾਂ ਦੇ ਪੇਟ 'ਚ 280 ਦਿਨ ਰਹਿਣਾ ਹੈ। ਡਾਕਟਰ ਨੇ ਪੂਰੇ 280 ਦਿਨ ਗਿਣ ਕੇ ਦੱਸਿਆ ਹੋਇਆ, ਪਰ ਜੋਤਸ਼ੀ ਉਹਦੇ ਵਿੱਚੋਂ 10-15 ਦਿਨਾਂ ਦਾ ਲਾ ਕੇ ਕੱਟ, ਉਹਨੂੰ ਕਹਿੰਦੇ ਆ ਇਸ ਦਿਨਾਂ ਤੇ ਫਿਰ ਇਸ ਬੱਚੇ ਨੂੰ ਪੈਦਾ ਕਰੋ, ਇਸ ਵੇਲੇ ਸਾਰੇ ਗ੍ਰਹਿਆਂ ਕੋਲੇ ਹਰੇ ਝੰਡੇ ਹੈ। ਉਹ ਤੁਸੀਂ ਮਾਂ ਦੇ ਪੇਟ ਦੇ ਉਹਦੇ 15 ਦਿਨ ਖੋਹ ਲਿਓ ਦੋਸ਼ੀਓ, ਉਹਦੇ 15 ਦਿਨ ਉਹਨੂੰ ਸਤਮਾਹਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੀ ਜ਼ਿੰਦਗੀ ਦਾ ਇੱਕ ਮਾਂ ਦੇ ਪੇਟ ਦਾ ਹਿੱਸਾ ਹੀ ਤੁਸੀਂ ਖੋਹ ਲਿਆ। ਤੁਸੀਂ ਉਹਦੀ ਤੰਦਰੁਸਤੀ 'ਚ ਸ਼ਾਮਲ ਨਹੀਂ ਹੋਏ, ਤੁਸੀਂ ਉਹਨੂੰ ਬਿਮਾਰ ਕਰਨ 'ਚ ਹਿੱਸਾ ਪਾਇਆ। ਮੈਨੂੰ ਤੁਸੀਂ ਦੱਸੋ, ਜਿਹੜੇ ਬੱਚੇ ਦੀ ਮਾਂ ਦੇ ਪੇਟ 'ਚੋਂ 15 ਦਿਨ ਪਹਿਲਾਂ ਬਾਹਰ ਆ ਗਿਆ, ਜਿਹੜੇ ਬੱਚੇ ਦਾ ਨਾੜੂਆ 15 ਦਿਨ ਪਹਿਲਾਂ ਕੱਟਿਆ ਗਿਆ, ਜਿਹੜੇ ਬੱਚੇ ਦੀ ਸਾਹ ਕਿਰਿਆ 15 ਦਿਨ ਪਹਿਲਾਂ ਚੱਲ ਪਈ, ਕੀ ਉਹਨੂੰ ਉੱਪਰਲੇ ਦਾ ਕਿਹਾ ਤੁਸੀਂ ਜਨਮ ਕਹੋਗੇ? ਕੀ ਕਹੋਗੇ? ਨਾਲੇ ਤਾਂ ਤਾਂਹ ਨੂੰ ਉਂਗਲ ਕਰ ਦਿੰਦੇ ਆ ਤੇ ਨਾਲੇ ਤੁਸੀਂ ਉਹਨੂੰ 280 ਦਿਨ ਮਾਂ ਦੇ ਪੇਟ 'ਚ ਰਹਿਣ ਵੀ ਨਹੀਂ ਦਿੱਤਾ। ਇਹ ਐਡਾ ਜ਼ਾਲਮ ਵਿਸ਼ਾ ਹੈ, ਸਾਡੇ ਮਾਂ ਦੇ ਗਰਭ 'ਚ ਵੀ ਇਹਨੇ ਦਖਲ ਦਿੱਤਾ। ਇਹੋ ਜਿਹਾ ਇਹਨਾਂ ਦਾ ਜੋਤਿਸ਼ ਹੈ। ਆਪਾਂ ਅਗਲੀ ਗੱਲ ਕਰਦੇ ਆਂ। ਜੇ ਤੁਸੀਂ ਉਹਦੀ ਜਨਮ ਪੱਤਰੀ ਨਹੀਂ ਬਣਾ ਸਕਦੇ ਜਿਹਦੀਆਂ ਅਖਾਂਸ਼ਾਂ ਤੇ ਰਖਸ਼ਾਂਸ਼ਾਂ ਤੇ ਕੋਣਕ ਸਥਿਤੀ ਹਰ ਵੇਲੇ ਬਦਲ ਰਹੀ ਹੈ, ਤੇ ਕੀ ਇੱਥੇ ਨਹੀਂ ਬਦਲ ਰਹੀ? ਇੱਥੇ ਵੀ ਪਹਿਲਾਂ ਮਾਂ ਦੇ ਗਰਭ ਚੋਂ ਬਾਹਰ ਆਉਣ ਵੇਲੇ ਬੱਚੇ ਦੇ ਕੋਣਕ ਸਥਿਤੀ ਬਦਲੀ, ਉਸ ਤੋਂ ਬਾਅਦ ਨਾੜੂਆ ਕੱਟਣ ਵੇਲੇ ਬਦਲੀ, ਉਸ ਤੋਂ ਬਾਅਦ ਸਾਹ ਕਿਰਿਆ ਚੱਲਣ ਵੇਲੇ ਬਦਲੀ। ਤੁਸੀਂ ਸਾਡੇ ਨਾਲ ਮੇਜ਼ ਤੇ ਤਾਂ ਬੈਠੋ, ਲੋਕਾਂ ਨੂੰ ਨਾ ਗੁੰਮਰਾਹ ਕਰੋ। ਸਾਡੇ ਨਾਲ ਮੇਜ਼ ਤੇ ਆਓ, ਅਸੀਂ 5 ਲੱਖ ਤੁਹਾਨੂੰ ਹੱਥ 'ਚ ਵੀ ਫੜਾਈਏ। ਤੁਹਾਨੂੰ ਇਹੋ ਜਿਹੇ ਸਵਾਲ ਹੈ ਜਿਹੜੇ ਅਸੀਂ ਕਰਨੇ ਆ। ਤੁਸੀਂ ਐਂ ਨਾ ਕਹੋ ਖਨੇ ਅੱਗ 'ਚ ਤੁਰਨ ਦਾ ਕਰਦੇ ਆ ਜਾਂ ਪਾਣੀ ਤੇ ਚੱਲਣ ਦਾ, ਕੋਈ ਉਹੋ ਜਿਹਾ ਸਵਾਲ ਨਹੀਂ। ਤੁਹਾਡੇ ਮੁਤਾਬਕ ਤੁਸੀਂ ਉਹਨੂੰ ਹੱਲ ਕਰ ਸਕਦੇ ਆ, ਤੁਸੀਂ ਵਿਗਿਆਨ ਸਾਬਤ ਕਰਦੇ ਆ, ਤਾਂ ਆਓ ਸਾਡੇ ਨਾਲ ਮੇਜ਼ ਤੇ ਬੈਠੋ, ਆਪਾਂ ਇਹਨੂੰ ਹੱਲ ਕਰੀਏ। ਤੁਸੀਂ ਦੱਸ ਸਕਦੇ ਆ ਸਰਕਾਰ ਡਿੱਗੂਗੀ, ਤੁਸੀਂ ਦੱਸ ਸਕਦੇ ਆ ਸਰਕਾਰ ਬਣੂਗੀ, ਜਿਵੇਂ ਪੀਐਨ ਰਾਵ ਹੋਣਾਂ ਨੇ ਪਿਛਲੇ ਦਿਨਾਂ 'ਚ ਝੂਠ ਮਾਰਿਆ, ਉਹ ਸਾਰਾ ਕੁਝ ਆਜ ਤੱਕ ਚੈਨਲ ਤੇ ਲੋਕਾਂ ਨੇ ਸੁਣਿਆ। ਗਾਇਤਰੀ ਦੇਵੀ, ਪੀਐਨ ਰਾਵ, ਗੋ ਰਕਸ਼ਾਨੰਦ ਨਾਸਿਕ ਵਾਲਾ ਤੇ ਪੀ ਖੁਰਾਣਾ ਚੰਡੀਗੜ੍ਹ ਵਾਲਾ, ਇਹ ਸਾਰਿਆਂ ਨੇ ਕਿੱਡਾ ਝੂਠ ਮਾਰਿਆ ਤੇ ਕਿੱਡਾ ਨੰਗਾ ਹੋਇਆ। ਅੱਠਾਂ ਜੋਤਸ਼ੀਆਂ ਨੇ ਸਰਕਾਰ ਤੋੜੀ ਤੇ ਛੇਆਂ ਨੇ ਰੱਖੀ। ਛੇਆਂ ਦੇ ਰੱਖਣ ਦਾ ਜ਼ਿੰਮੇਵਾਰ ਗ੍ਰਹਿ ਹੈ ਤੇ ਅੱਠਾਂ ਦੇ ਤੋੜਨ ਦੇ ਜ਼ਿੰਮੇਵਾਰ ਵੀ ਗ੍ਰਹਿ ਹੈ। ਤੁਸੀਂ ਇੱਕ ਮੱਤ ਤਾਂ ਹੋ ਜਾਓ ਸਾਰੇ।
ਸਾਰੇ ਇੱਕ ਮਤ ਹੋ ਕੇ ਗੱਲ ਕਰੋ, ਸਾਨੂੰ ਪਤਾ ਲੱਗ ਜੇ ਤੁਹਾਡੇ ਵਿਗਿਆਨ ਦਾ। ਵਿਗਿਆਨ ਤਾਂ 2 ਤੇ 2 4 ਹੀ ਹੁੰਦਾ, ਉਹ ਤਾਂ ਇਹੋ ਜਿਹੀਆਂ ਦਲੀਲਾਂ ਦਿੰਦਾ ਹੀ ਨਹੀਂ ਜਿਹੋ ਜਿਹੀਆਂ ਤੁਸੀਂ ਦਲੀਲਾਂ ਦਿੰਦੇ ਆ। ਸਰਕਾਰ ਤੋੜਨ ਪਿੱਛੇ ਕੱਲੇ ਕੱਲੇ ਦੀ ਵੱਖਰੀ ਵੱਖਰੀ ਦਲੀਲ। ਅਸੀਂ ਤਰਕਸ਼ੀਲ ਮੈਗਜ਼ੀਨ 'ਚ ਵੀ ਦਿੱਤਾ, ਮੇਰੇ ਲੋਕੋ ਤੁਸੀਂ ਪੜ੍ਹ ਕੇ ਵੇਖੋ, ਅਸੀਂ ਮੈਗਜ਼ੀਨ 'ਚ ਵੀ ਇਹ ਸਾਰਾ ਲਿਖ ਦਿੱਤਾ। ਇਹਨਾਂ ਨੇ 24 ਅਗਸਤ ਨੂੰ ਇਹ ਝੂਠ ਮਾਰਿਆ ਹੈ। 24 ਅਗਸਤ ਵਾਲੇ ਦਿਨ ਉਹਨਾਂ ਨੇ ਆਜ ਤੱਕ ਚੈਨਲ ਤੇ ਲਾਈਵ ਇਹ ਪ੍ਰੋਗਰਾਮ ਦਿਖਾਇਆ। ਉਹਨਾਂ ਨੇ ਸਵਾਲ ਪੁੱਛੇ ਸੀ ਅੱਠ, ਜਿਹਦੇ 'ਚ ਸਾਰੇ ਜੋਤਸ਼ੀ ਫੇਲ ਹੋਏ ਆ। ਸਾਨੂੰ ਦੱਸੋ ਤਾਂ ਸਹੀ, ਤੁਹਾਡਾ ਵਿਗਿਆਨ ਕਹਿੰਦਾ ਕੀ ਹੈ? ਤੁਸੀਂ ਸੱਚ ਤਾਂ ਸਾਨੂੰ ਸਾਬਤ ਕਰਕੇ ਵਿਖਾਓ। ਦੋ ਸੜਕ ਤੇ ਤੁਰੇ ਜਾਂਦੇ ਆ, ਇੱਕ ਮਜ਼ਦੂਰ ਆ ਜਿਹਦੇ ਮੋਢਿਆਂ ਤੇ ਕਹੀ ਹੈ, ਇੱਕ ਚਿੱਟਾ ਚੋਲਾ ਪੱਗ ਬੰਨ੍ਹੀ ਵੀ ਹੈ, ਉਹ ਲਿਬਾਸ ਆ ਜਿਹੜਾ ਸਾਡੇ ਵਿਹਲੜਾਂ ਦਾ ਹੈ। ਉਹ ਅੱਗੇ ਤੁਰਿਆ ਜਾਂਦਾ ਹੈ, ਦੋਵੇਂ ਤੁਰੇ ਜਾਂਦੇ ਆ, ਮਗਰਲਾ ਮਜ਼ਦੂਰ ਸਾਨੂੰ ਹੱਥ ਦਿੰਦਾ ਹੈ ਵੀ ਮੇਰੇ ਪਿੰਡ ਦਾ ਮਾਸਟਰ ਆ, ਬਿਠਾ ਕੇ ਲੈ ਜਾਓ, ਹੱਥ ਦਿੱਤਾ। ਪਰ ਅਸੀਂ ਬਿਠਾਉਂਦੇ ਨਹੀਂ, ਨੱਕ ਮਾਰ ਕੇ ਲੰਘਦੇ ਆ, ਕੋਲੋਂ ਮੁਸ਼ਕ ਆਉਂਦਾ ਹੈ, ਲਿਬੜੇ ਕੱਪੜੇ ਆ, ਮੇਰੇ ਵੀ ਲਵੇਟ ਦੇਗਾ, ਮੈਂ ਨਹੀਂ ਬਿਠਾਉਣਾ। ਪਰ 10 ਕਰਮਾਂ ਮੂਹਰੇ ਜਾਂਦੇ ਨੂੰ ਉਸ ਚਿੱਟੇ ਚੋਲੇ ਵਾਲੇ ਨੂੰ ਅਸੀਂ ਆਪ ਕਹਿੰਦੇ ਆ, ਬਾਬਾ ਜੀ ਕਿੱਥੇ ਛੱਡ ਕੇ ਆਵਾਂ? ਅਸੀਂ ਕਿਹਦੀ ਸੇਵਾ 'ਚ ਲੱਗੇ ਹੋਏ ਆ? ਭੈਣੋ ਮੇਰੀਓ, ਜਿੰਨਾ ਚਿਰ ਇਹ ਸੇਵਾ, ਜਿੰਨਾ ਚਿਰ ਇਹ ਤੁਹਾਡਾ ਪੱਕਿਆ ਹੋਇਆ ਅੰਨ ਇਹਨਾਂ ਵਿਹਲੜਾਂ ਲੋਕਾਂ ਕੋਲੇ ਜਾਂਦਾ, ਓਨਾ ਚਿਰ ਇਹੀ ਹਾਲ ਰਹੂਗਾ, ਇਹੀ ਸਾਡੀ ਹਾਲਤ ਰਹੂਗੀ। ਇਸੇ ਤਰ੍ਹਾਂ ਵਿਹਲੜ ਲੋਕ ਤੁਹਾਡੇ ਵਾਸਤੇ ਫਰਮਾਨ ਜਾਰੀ ਕਰਦੇ ਰਹਿਣਗੇ।